ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਠੀਕ ਹੋਵੋਗੇ। ਆਪਾਂ ਤੁਹਾਨੂੰ ਪਤਾ ਹੀ ਹੈ ਕਿ ਜਸਕਰਨ ਭਰਾ ਕੋਲ ਜਾਂਦੇ ਹੈਗੇ ਤੇ ਆਪਾਂ ਦੌੜ ਦੌੜ ਕਾਰ ਸਟੇਸ਼ਨ ਪਹੁੰਚ ਗਏ। ਇਸ ਤੋਂ ਬਾਅਦ ਇੱਕ ਸਟੇਸ਼ਨ ਹੋਰ ਆਊਗਾ ਤੇ ਫਿਰ ਪੂਨੇ ਦਾ ਸਟੇਸ਼ਨ ਆਊਗਾ। ਫਿਰ ਆਪਾਂ ਉੱਥੋਂ ਆਟੋ ਫੜ ਕੇ ਜਸਕਰਨ ਕੋਲ ਜਾਵਾਂਗੇ। ਤੁਹਾਨੂੰ ਦਿਖਾਉਣਾ ਸਟੇਸ਼ਨ। ਦੇਖੋ ਨਾ ਸਟੇਸ਼ਨ ਦਾ। ਆਹ ਦੇਖੋ, ਇੱਥੇ ਬਹੁਤ ਹੀ ਲੋਕ ਉਤਰ ਗਏ ਨੇ। ਟ੍ਰੇਨ ਬਿਲਕੁਲ ਖਾਲੀ ਹੋ ਗਈ ਹੈਗੀ ਤੇ ਆਪਾਂ ਹੁਣ ਜਾਣ ਅੱਗੇ ਤੁਰਨ ਵਾਲੀ ਆ ਸਟੇਸ਼ਨ। ਆਹ ਦੇਖੋ, ਟ੍ਰੇਨ ਖਾਲੀ ਹੋ ਗਈ ਹੈਗੀ ਕਾਫੀ, ਕੋਈ ਨਹੀਂ ਰਿਹਾ ਹੁਣ ਟ੍ਰੇਨ 'ਚ, ਉਤਰਦੇ ਜਾਂਦੇ ਆ ਲੋਕ। ਆਹ ਦੇਖੋ ਜੀ, ਟ੍ਰੇਨ ਤੁਰ ਰਹੀ ਆ। ਮਹਾਰਾਸ਼ਟਰ। ਅਗਲਾ ਸਟੇਸ਼ਨ ਉਰਲੀ ਆਊਗਾ, ਉਹ ਤੋਂ ਬਾਅਦ ਪੂਨਾ ਸਟੇਸ਼ਨ ਹੀ ਆਊ ਸਿੱਧਾ। ਆਹ ਦੇਖੋ, ਉਰਲੀ ਬਾਅਦ ਪੂਨਾ। ਇੱਥੇ ਰੇਤਾ ਹੈਗਾ, ਰੇਤਾ ਮਿੱਟੀ ਦਾ। ਤੋ ਹਾਂਜੀ ਗਾਇਸ, ਹੁਣ ਆਪਾਂ ਉਰਲੀ ਪਹੁੰਚ ਗਏ। ਇੱਥੋਂ ਇੱਕ ਘੰਟੇ ਦਾ ਰਹਿ ਗਿਆ, ਪੰਜਾਹ ਕੁ ਕਿਲੋਮੀਟਰ ਦੂਰ ਹੈਗਾ ਇੱਥੋਂ ਪੂਨਾ। ਉੱਥੇ ਆਪਾਂ ਚੱਲਦੇ ਆਂ ਫਿਰ ਜਸਕਰਨ ਬਾਈ ਕੋਲ। ਐਂਟਰ ਕਰ ਚੁੱਕੇ ਹਾਂ। ਅਗਲਾ ਆ ਹੁਣ ਜਿਹੜਾ ਸਟੇਸ਼ਨ ਆਊਗਾ, ਉਹ ਪੂਨੇ ਦੀ ਹੈਗਾ, ਪੂਨਾ ਜੰਕਸ਼ਨ ਦਾ। ਦੇਖੋ ਇੱਥੇ ਬਿਲਡਿੰਗ ਆ, ਪੂਨਾ ਸ਼ਹਿਰ। ਇਹਨੂੰ ਪੈ ਗਿਆ ਕ੍ਰਾਸ। ਇਹ ਪੂਨੇ ਤੋਂ ਕਿਲੋਮੀਟਰ ਦੂਰ ਖੜੀ ਆ ਗੱਡੀ। ਡੇਢ ਘੰਟਾ ਪਹਿਲਾਂ ਲੇਟ ਆ। ਪੰਜ ਵੱਜ ਗਏ, ਹਜੇ ਤੱਕ ਤੁਰੀ ਨਹੀਂ। ਹਮ ਲੋ ਗਾਇਸ, ਆਪਾਂ ਪੂਨਾ ਪਹੁੰਚ ਚੁੱਕੇ ਹਾਂ। ਦੇਖੋ ਪੂਨੇ 'ਚ ਭੀੜ। ਲਾਸਟ ਸਟੇਸ਼ਨ ਸੀ, ਇੱਕ ਨੰਬਰ ਪਲੇਟਫਾਰਮ ਤੇ ਖੜੀ ਆ ਆਪਣੀ ਗੱਡੀ। ਆ ਖੜੀ ਆ ਆਪਣਾ ਲਗੇਜ ਆ। ਹੁਣ ਆਪਾਂ ਚੱਲਦੇ ਆਂ ਖੜਕੀ ਐਮ ਐਚ ਹਸਪੀਟਲ। ਖੜਕੀ ਹਸਪੀਟਲ ਚੱਲਦੇ ਜਸਕਰਨ ਭਰਾ ਕੋਲ। ਆਹ ਦੇਖੋ ਜੀ, ਆਪਾਂ ਯੂਨੀਅਨ ਚ ਪਹੁੰਚ ਗਏ। ਹੁਣ ਆਪਾਂ ਨੂੰ ਇਹ ਖੜਕੀ ਹਸਪਤਾਲ ਲੈ ਕੇ ਜਾਊਗਾ ਆਟੋ। ਪੂਨਾ ਸ਼ਹਿਰ ਦੇਖੋ। ਪੂਨੇ ਦੀਆਂ ਸੜਕਾਂ ਪੂਰੇ ਟ੍ਰੈਫਿਕ ਨਾਲ ਭਰੀਆਂ ਹੋਈਆਂ ਗਾ। ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਲੋਕ। ਆਹ ਦੇਖੋ ਲਾਲ ਬੱਤੀ, ਟੈਂਪੂ ਦੇਖੋ ਕਿੰਨਾ ਵਧੀਆ ਸਜਾਇਆ। ਹੋ ਗਿਆ। ਆਹ ਦੇਖੋ ਟੈਂਪੂ ਜੀ, ਉਹਨੇ ਪੂਰਾ ਮੋਡੀਫਾਈ ਕਰਾਇਆ ਹੋਇਆ ਹੈਗਾ, ਘਾਹ ਘੂ ਲਾਈ ਬੈਠਾ ਉੱਤੇ ਫੁੱਲ ਫੁੱਲ ਸਾਹਮਣੇ ਵਾਲੇ ਤੇ। ਆਹ ਬਿਲਡਿੰਗ ਦੇਖੋ ਕਿੰਨੀ ਉੱਚੀ ਹੈ। ਦਿੱਲੀ ਵਾਂਗੂ ਟ੍ਰੈਫਿਕ ਆ ਇੱਥੇ ਵੀ ਬਾਈ।
ਫੁੱਲ ਫੁੱਲ ਲੱਗਿਆ ਪੂਰੇ। ਉਹ ਮੂਹਰੇ ਚਰਚ ਆ ਗਈ, ਚਰਚ ਗਈ ਇਹਨਾਂ ਦਾ ਇਸਲਾਮ ਧਰਮ ਦੀ ਮੰਦਰ ਹੈ, ਇਸਲਾਮ ਧਰਮ ਦੀ। ਦਾਉਲ ਓਮ ਮੋਹਨਦੀਵਾ ਹੈਗਾ ਕੁਛ ਇਹਦਾ ਨਾਮ। ਆਏ ਆਟੋ ਵਾਲਾ ਆਟੋ ਚਲਾਈ ਜਾਂਦਾ ਗਾ, ਇੱਥੇ ਬੈਠੇ ਆ ਪਿੱਛੇ। ਆਹ ਦੇਖੋ ਕਿੱਡਾ ਤਕੜਾ ਬੋਰਡ ਹੈਗਾ, ਆਸੇ ਪਾਸੇ ਫੈਲਿਆ ਹੋਇਆ ਇਹ। ਫੇਰ ਤੁਰ ਪਏ ਪੂਨਾ ਦੀਆਂ ਸੜਕਾਂ ਤੇ ਤੇਜ਼ ਰਫ਼ਤਾਰ ਨਾਲ। ਆਹ ਮੀਟਰ ਵੀ ਆ ਬਈ, ਐਵੇਂ ਕਹਿੰਦਾ ਸੀ ਮੀਟਰ ਚਲਾ ਲੈਂਦਾ ਮੈਂ, ਮੀਟਰ ਆਪਾਂ ਚਲਵਾਇਆ ਨਹੀਂ, ਇਹਨੂੰ ਆਖਿਆ ਸੀ ਉਹੀ ਛੱਡ ਦੇ। ਖਿੜਕੀ ਐਮ ਐਚ ਉੱਥੇ ਆਪਣਾ ਭਰਾ ਜਸਕਰਨ ਹੋਊਗਾ। ਇੱਥੇ ਦੁਕਾਨਾਂ ਲੋਕਾਂ ਦੇ ਉੱਤੇ ਤਰਵਾਲਾਂ ਹੀ ਵਿਛਾਈਆਂ ਹੋਈਆਂ ਗਾ, ਇੱਥੇ ਲੋਕ ਸੜਕਾਂ ਤੇ ਪੈਂਦੇ ਹੈਗੇ। ਆਹ ਦੇਖੋ ਇੱਧਰ ਪਏ ਵੀ ਆ, ਬੈਠੇ ਵੀ ਆ। ਬਹੁਤ ਹੀ ਸੋਹਣਾ ਸ਼ਹਿਰ ਆ ਬਈ, ਸਾਰਿਆਂ ਨੂੰ ਵਿਜ਼ਿਟ ਕਰਨਾ ਚਾਹੀਦਾ ਹੈ। ਆਹ ਦੇਖੋ ਇੱਥੇ ਹਾਈਵੇ ਆ ਗਿਆ ਅੱਗੇ। ਟ੍ਰੈਫਿਕ ਨਿਯਮਾਂ ਦੀ ਲੋਕ ਪਾਲਣਾ ਕਰਦੇ ਆ ਤੇ ਲਾਲ ਬੱਤੀ ਹੋਈ ਪਈ ਆ, ਤਾਂ ਕਰਕੇ ਰੁਕੇ ਆ। ਵੱਡੇ ਰੋਡ ਤੇ ਚੜ੍ਹ ਕੇ ਪੂਨੇ ਦੇ ਤੇ। ਅੱਜ ਆਪਣਾ ਪੂਨੇ 'ਚ ਫਸਟ ਦਿਨ ਆ। ਪਹਿਲਾਂ ਇੱਕ ਘੰਟਾ ਟ੍ਰੇਨ ਲੇਟ ਕਰਵਾਤਾ, ਹੁਣ ਇਹ ਕਹਿੰਦਾ ਵੀ ਉੱਧਰ ਦੀ ਜਾ ਨਹੀਂ ਸਕਦੇ, ਉੱਧਰ ਉਹ ਬਣੀ ਜਾਂਦਾ ਕੁਛ ਟੁੱਟਿਆ ਪਿਆ ਹੈਗਾ, ਉਹ ਹੋਰ ਕਿੱਧਰ ਦੀ ਲੈ ਕੇ ਜਾਊਗਾ। ਇਹ ਕਹਿੰਦਾ ਉੱਧਰ ਦੀ ਦੂਰ ਪਊਗਾ, ਇਹਨੇ ਤਾਂ ਕਰਕੇ ਢਾਈ ਸੌ ਰੁਪਏ ਲੈਤਾ, ਨਹੀਂ ਤਾਂ ਇਹ ਡੇਢ ਸੌ ਹੀ ਲੈਂਦਾ। ਆਰ ਜੇ ਆਰ ਇਹ ਬਈ ਹੱਡੀਆਂ ਵਾਲਾ ਡਾਕਟਰ ਡੂਕਟਰ ਹੈਗਾ, ਆਰ ਜੇ ਆਰ ਉਹ ਸਾਹਮਣੇ। ਉਹ ਦੇਖੋ ਫੇਰ ਟ੍ਰੈਫਿਕ ਨਿਯਮਾਂ ਦੀ ਲੋਕ ਪਾਲਣਾ ਕਰਦੇ ਹੈਗੇ। ਰੋਵਰ ਜਾਂਦੀ ਆ ਉੱਪਰ, ਉਹ ਮੈਟਰੋ ਲੋਕਲ ਟ੍ਰੇਨ ਹੈਗੀ ਹੈ, ਮੈਟਰੋ ਜਿਹੜੀ ਜਾਂਦੀ ਹੈਗੀ ਉੱਪਰ ਚੱਲਦੀ ਆ। ਆਹ ਦੇਖੋ ਇਹ ਮਾਲ ਹੈਗਾ, ਫੈਸ਼ਨ ਫੈਕਟਰੀ। ਆਹ ਦੇਖੋ ਉੱਪਰ ਮੈਟਰੋ ਚੱਲਦੀ ਹੈਗੀ ਇਹਦੇ, ਜਿਹੜਾ ਪੁਲ ਦਿਖੀ ਜਾਂਦਾ ਤੁਹਾਨੂੰ। ਆਹ ਨੀਚੇ ਦੀ ਨਦੀ ਜਾਂਦੀ ਹੈਗੀ, ਆਹ ਦੇਖੋ ਨਦੀ ਜਾਂਦੀ ਹੈ ਇੱਧਰ ਦੀ, ਉਹ ਉੱਪਰ ਟ੍ਰੇਨ ਜਾਂਦੀ ਹੈਗੀ, ਪੁਲ ਬਣਾਇਆ ਹੋਇਆ। ਪਿਆ ਸੀ ਖੜਕੀ ਐਮ ਐਚ ਦਾ ਉਧਰ। ਆਹ ਦੇਖੋ ਆਹ ਇਤਨਾ ਇੱਧਰ ਦੀ ਜਾ ਰਹੇ ਆ।
ਖਿੜਕੀ, ਨਿਗੜੀ, ਖੋਪੜੀ, ਇਹੋ ਜਿਹੇ ਪਿੰਡ ਆ ਬਈ ਇੱਥੇ। ਉਹ ਮਾਈਕ ਲਾਈ ਬੈਠੇ ਹੈਗੇ ਜਿਹੜਾ ਸ- ਸ- ਜਿਹੜੇ ਵੇਚਦੇ ਹੈਗੇ, ਮਾਈਕ ਲਾਈ ਬੈਠੇ ਹੈਗੇ, ਸਮਾਨ ਵੇਚਦੇ ਆ ਜਿਹੜੇ, ਮਾਈਕ ਲਾ ਛੱਡਿਆ ਵੀ ਉਹਨਾਂ ਨੇ ਵੀ ਸਾਨੂੰ ਬੋਲਣਾ ਨਾ ਪਵੇ। ਆ ਦੇਖੋ। ਹਸਪਤਾਲ ਆ ਗਿਆ। ਹੁਣ ਆਪਾਂ ਇਹਨਾਂ ਨੂੰ ਲੈ ਕੇ ਇੱਥੇ ਰੋਕ ਲਾ ਬਈ ਗੇਰਾ ਟੈਂਪੂ, ਉਹਨਾਂ ਨੂੰ ਕਹਿਣਾ। ਆ ਦੇਖੋ ਬਈ ਸਾਹਮਣੇ ਮੇਰਾ ਭਰਾ ਜਸਕਰਨ। ਹਾਂ, ਕਿਵੇਂ ਆ? ਆ ਬੋਤਲਾਂ ਲੱਗ ਕੇ ਖੜੀਆਂ ਓਏ।
ਹੋਰ ਯਾਰ ਬੁਰਾ
ਆ ਵੀ ਆਪਾਂ ਜਸਕਰਨ ਕੋਲ ਪਹੁੰਚ ਗਏ। ਹਸਪੀਟਲ ਪੂਨਾ, ਆਰਮੀ ਹਸਪਤਾਲ ਹੈ ਇਹ ਪੂਨੇ ਚ। ਵੀ ਮੂਹਰੇ ਜਸਕਰਨ। ਆ ਦੇਖੋ ਪੂਨਾ ਬਿਲਡਿੰਗ ਆ ਇਹ, ਉੱਪਰੋਂ ਫਲਾਈਟ ਮਿਲਦੇ ਆ ਉੱਥੇ। ਆ ਦੇਖੋ ਆਪਣੇ ਮੂਹਰੇ ਯਾਰ ਜਸਕਰਨ ਜਾਂਦਾ। ਗੁਰਦੁਆਰੇ ਜਾਂਦੇ ਸੀ ਲੰਗਰ ਛਕਣ। ਕੋਈ ਆਪਣੇ ਜਸਕਰਨ ਨੂੰ ਆ ਪਾਣੀ ਲੈ ਕੇ ਜਾਨਾ ਗਾ। ਲੈ ਪਾਣੀ, ਪਾਣੀ ਪੀ ਲਾ। ਅੱਜ ਦੀ ਆ ਬਈ ਆ ਫੋਟੋ। ਤੇ ਆਪਾਂ ਚੱਲ ਰਹੇ ਹਾਂ, ਹੁਣ ਹਨੇਰਾ ਹੋ ਗਿਆ। ਉਹ ਅੱਗੇ ਜਸਕਰਨ ਜਾ ਰਿਹਾ। ਹਸਪਤਾਲ ਇਹ ਬਹੁਤ ਵੱਡਾ ਗਾ, ਆਰਮੀ ਦਾ ਇਹ ਹਸਪਤਾਲ, ਖੜਕੀ ਐਚ ਆਰ ਉਹ ਐਮ ਐਚ, ਖੜਕੀ ਐਮ ਐਚ। ਦੇਖੋ ਵੀ ਅੱਗੇ ਤੋਂ ਹਸਪਤਾਲ। ਹੁਣ ਆਪਾਂ ਸੜਕ ਪਾਰ ਕਰਨੀ ਆ, ਦੇਖ ਕੇ ਪਾਰ ਕਰ ਲਈ। ਆਹ ਦੇਖੋ ਤੋਪ ਲੱਗੀ ਹੋਈ ਹੈ, ਆਰਮੀ ਦਾ ਹਸਪਤਾਲ ਆ, ਮਿਲਟਰੀ ਦਾ। ਹੁਣ ਆਪਾਂ ਇੱਥੋਂ ਗੇਟ ਦੇ ਅੰ- ਅੰਦਰ ਐਂਟਰ ਕਰਾਂਗੇ। ਆਪਾਂ ਅੰਦਰ ਕਰ ਗਏ ਹਸਪਤਾਲ, ਉਹ ਜਸਕਰਨ ਨਾਲ ਉਡੀਕੀ ਜਾਂਦੇ ਆਪਾਂ ਨੂੰ। ਚੱਲ ਚੱਲਦੇ ਆ ਕੋਲੇ। ਇਹਨੂੰ ਹਾਏ ਕਹਦੇ।
ਹਾਏ ਪਿੰਡ ਵਾਲਿਓ।
ਉੱਚੀ ਆ, ਉੱਚੀ ਬੋਲੀ ਬੜੇ।
ਹਾਏ ਪਿੰਡ ਵਾਲਿਓ।
ਪਿੰਡ ਵਾਲਿਓ।
ਨਾ ਨਾ ਯਾਰ, ਬਾਅਦ ਚ ਲੈਣੀ ਸੀ ਆਹੀ ਆ ਗੱਲ ਉੱਪਰ ਵਾਲੀ, ਫਿਰ ਹੋਰ ਕੀ ਹੈ।
ਚੱਲ ਬਈ ਆ ਬਈ ਆਪਾਂ ਨੂੰ ਰੂਮ 'ਚ ਲੈ ਕੇ ਜਾਂਦਾ ਹੈਗਾ। ਆਪਾਂ ਨੂੰ ਬਈ ਰੂਮ ਦਿਖਾ ਗਿਆ ਹਸਪਤਾਲ 'ਚ, ਇਹੋ ਜਿਹੀ ਮਿਲਦੇ ਆ। ਇਹ ਸੀਨੀਅਰ ਸੂਨੀਅਰ ਅਫਸਰਾਂ ਦੇ ਆ, ਇਹਨੂੰ ਜਿੰਦਾ ਲਾ ਕੇ ਰੱਖਣਾ ਪੈਂਦਾ, ਨਹੀਂ ਤਾਂ ਕੋਈ ਕਹਿੰਦਾ ਕੁਛ ਇੱਥੋਂ ਚੱਕ ਚੁੱਕ ਲੈਂਦੇ ਆ। ਆ ਦੇਖੋ।
ਆਹ ਆਪਣੀ ਕਿੱਟ ਪਈ ਆ ਸਫਾਰੀ ਦੀ, ਆਹ ਸੀਸਾ ਸੂਸਾ, ਹੱਥ ਹੁੱਥ ਧੋਣ ਨੂੰ ਵੀ ਇੱਥੇ ਆ, ਬਰਸ਼ ਬੁਰਸ਼ ਕਰਨ ਨੂੰ। ਰੈਡੀ ਹੋ ਕੇ ਇੱਥੇ ਜਾਇਆ ਕਰਾਂਗੇ। ਤੇ ਹੁਣ ਆਪਾਂ ਬਾਥਰੂਮ 'ਚ ਆ ਤੇ ਹੁਣ ਆਪਾਂ ਬਾਥਰੂਮ 'ਚ ਜਾ ਕੇ ਨਹਾਉਣੇ ਆਗੇ। ਤਾਂ ਗਾਈਸ, ਹੁਣ ਆਪਾਂ ਜਿੰਦਾ ਲਾਦਾ ਰੂਮ ਨੂੰ ਤੇ ਆਪਾਂ ਜਸਕਰਨ ਕੋਲ ਚੱਲਦੇ ਹਾਂ, ਆਪਣੇ ਭਰਾ ਕੋਲ। ਸਾਹਮਣੇ ਪੌੜੀਆਂ ਉਤਰਨੀਆਂ ਪੈਣਗੀਆਂ। ਤੀਜੀ ਮੰਜ਼ਿਲ ਤੇ ਦਿੱਤਾ ਆਪਾਂ ਨੂੰ ਕਮਰਾ ਯਾਰ। ਆਹ ਹੁਣ ਪੌੜੀਆਂ ਉਤਰੀ ਜਾਂਦੇ ਹਾਂ। ਆਹ ਦੇਖੋ ਵੀ ਇੱਥੇ ਆਹ ਖੜੀਆਂ ਗਾ ਲੋਕਾਂ ਦੀਆਂ ਵੀਲ ਚੇਅਰਾਂ। ਆਹ ਦੇਖੋ ਵੀ ਹਸਪਤਾਲ 'ਚ ਫਿਰਦੇ ਹਾਂ ਆਪਾਂ, ਜਸਕਰਨ ਦਾ ਉਹ ਭਾਲੀ ਜਾਂਦੇ ਹੈਗੇ। ਕਿੱਧਰ ਸੀਗਾ ਯਾਰ, ਮੈਂ ਤਾਂ ਭੁੱਲ ਗਿਆ। ਗਾਈਜ਼, ਆਪਾਂ ਭੁੱਲ ਗਏ ਹੁਣ ਕਿੱਧਰ ਜਾਣਾ ਆਪਾਂ ਨੂੰ ਪਤਾ ਨਹੀਂ। ਹੁਣ ਲੱਗਦਾ ਜਸਕਰਨ ਨੂੰ ਫੋਨ ਲਾਉਣਾ ਪਊ। ਹੁਣ ਆਪਾਂ ਆਪਣੇ ਭਰਾ ਜਸਕਰਨ ਕੋਲ ਪਹੁੰਚ ਗਏ ਤੇ ਸਾਡੀ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ, ਬਾਏ ਬਾਏ ਕਰਦੇ।
ਬਾਏ।
ਬਾਏ ਬਾਏ। ਚੱਲ।